ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਹੀ ਹੈ, ਇਸ ਚੈਨਲ 'ਤੇ ਆਪਾਂ ਕੈਨੇਡਾ ਦੇ ਵਿੱਚ ਹੋਈਆਂ ਕੁਛ ਐਵੇਂ ਦੀਆਂ ਸਟੋਰੀਆਂ ਦੱਸਦੇ ਹਾਂ ਜਿਹੜੀਆਂ ਕਿ ਕਿਸੇ ਆਪਣੇ ਪੰਜਾਬੀਆਂ ਨਾਲ ਹੋਈਆਂ ਨੇ। ਕੁਛ ਉਬਰ ਦੇ ਵਿੱਚ ਕੋਈ ਘਟਨਾ ਹੁੰਦੀ ਹੈ, ਕੋਈ ਕਿਸੇ ਬੇਸਮੈਂਟ ਦੇ ਵਿੱਚ ਘਟਨਾ ਹੁੰਦੀ ਹੈ, ਜਾਂ ਫਿਰ ਕੋਈ ਟਰੱਕ ਡਰਾਈਵਰ ਦੇ ਨਾਲ ਰੋਡ 'ਤੇ ਕੋਈ ਐਵੇਂ ਦਾ ਇੰਸੀਡੈਂਟ ਹੋਇਆ ਹੋਵੇ ਜਿਹੜਾ ਉਹ ਭੁੱਲ ਨਾ ਪਾਇਆ ਹੋਵੇ। ਅਤੇ ਜਦੋਂ ਹੀ ਮੈਂ ਇਸ ਦੇ ਰਿਲੇਟਡ ਵੀਡੀਓ ਪਾਉਣੇ ਸ਼ੁਰੂ ਕਰ ਦਿੱਤੀਆਂ ਜਿਸ ਦੇ ਨਾਲ ਮੈਂ ਖੁਦ ਰਿਲੇਟਡ ਸੀ, ਉਸ ਤੋਂ ਬਾਅਦ ਮੈਸੇਜ ਆਉਣੇ, ਡੀ ਐਮ ਆਉਣੇ ਅਤੇ ਕਮੈਂਟ ਆਉਣੇ ਸ਼ੁਰੂ ਹੋ ਗਏ ਕਿ ਉਹਨਾਂ ਦੇ ਨਾਲ ਵੀ ਇਹ ਇਹ ਇੰਸੀਡੈਂਟ ਹੋਏ ਨੇ ਅਤੇ ਉਹਨਾਂ ਨੇ ਵੀ ਆਪਣੀਆਂ ਸਟੋਰੀਆਂ ਦੱਸਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਦੇ ਵਿੱਚੋਂ ਅੱਜ ਇੱਕ ਸਟੋਰੀ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹ ਇੱਕ ਟਰੱਕ ਡਰਾਈਵਰ ਦੀ ਹੈ। ਅਸਲ ਦੇ ਵਿੱਚ ਇਹ ਗੱਲ ਹੈ ਐਡਮਿੰਟਨ ਦੀ। ਐਡਮਿੰਟਨ ਦਾ ਇੱਕ ਟਰੱਕ ਟਰੱਕ ਡਰਾਈਵਰ ਜਿਸ ਦਾ ਨਾਮ ਹੈਗਾ ਰਣਜੀਤ ਸਿੰਘ, ਉਹਨੇ ਇੰਸਟਾਗ੍ਰਾਮ 'ਤੇ ਡੀ ਐਮ ਕਰਕੇ ਇਹ ਆਪਣੀ ਸਟੋਰੀ ਸਾਂਝੀ ਕੀਤੀ। ਇਹ ਸਟੋਰੀ ਪੜ੍ਹਨ ਤੋਂ ਬਾਅਦ ਸੱਚੀ ਦੇ ਵਿੱਚ ਇੱਕ ਤਰ੍ਹਾਂ ਦਾ ਦਿਲ ਜਿਹਾ ਹਿੱਲ ਗਿਆ ਕਿ ਐਵੇਂ ਦਾ ਕੀ ਹੋਇਆ। ਅਤੇ ਸਟੋਰੀ ਸੁਣਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਤੁਸੀਂ ਦੇਖ ਰਹੇ ਹੋ Thinkverse Punjabi channel. Video ਦੇਖਣ ਤੋਂ ਪਹਿਲਾਂ ਹੀ ਤੁਸੀਂ ਚੈਨਲ ਨੂੰ Subscribe ਕਰ ਦਿਓ ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਅਤੇ ਅਸਲ ਦੇ ਵਿੱਚ ਕੀ ਗੱਲ ਹੋਈ, ਰਣਜੀਤ ਸਿੰਘ ਨੇ ਜੋ ਸਾਨੂੰ ਡੀ ਐਮ ਦੇ ਵਿੱਚ ਡਾਇਰੈਕਟ ਮੈਸੇਜ ਕਰਕੇ ਸਾਨੂੰ ਦੱਸਿਆ, ਉਸਨੇ ਦੱਸਿਆ ਕਿ ਇੱਕ ਰਾਤ ਲਗਭਗ ਦੋ ਤੋਂ ਢਾਈ ਵਜੇ ਦੇ ਕਰੀਬ ਉਹ ਐਡਮਿੰਟਨ ਤੋਂ ਮੈਕਮੂਰੇ, ਫੋਰਟ ਮੈਕਮੂਰੇ ਨਾਮ ਦੀ ਕੋਈ ਜਗ੍ਹਾ 'ਤੇ ਆਪਣਾ ਲੋਡ ਲੈ ਕੇ ਜਾ ਰਿਹਾ ਸੀ। ਅਤੇ ਪਹਿਲਾਂ ਤਾਂ ਉਹ ਅਸਲ ਵਿੱਚ ਉਸਨੇ ਦੱਸਿਆ ਨਹੀਂ ਕਿ ਇਸ ਹਾਈਵੇ ਜਾਂਦਾ ਸੀ, ਬਟ ਉਸਨੇ ਦੱਸਿਆ ਕਿ ਉਸ ਦਿਨ ਉਸਨੇ ਹਾਈਵੇ ਸਿਕਸਟੀ ਥ੍ਰੀ ਆਪਣਾ ਰੂਟ ਪਾ ਲਿਆ। ਅਤੇ ਜਦੋਂ ਹਾਈਵੇ ਸਿਕਸਟੀ ਥ੍ਰੀ ਦੇ ਵਿੱਚ ਉਹ ਜਾ ਰਿਹਾ ਸੀ ਤਾਂ ਅਸਲ ਦੇ ਵਿੱਚ ਮੌਸਮ ਉਦੋਂ ਬਹੁਤ ਠੰਡਾ ਸੀ, ਬਰਫ਼ ਪਈ ਹੋਈ ਸੀ, ਬਟ ਰੋਡ ਕਲੀਨ ਸੀ, ਬਹੁਤ ਜ਼ਿਆਦਾ ਠੰਡ ਸੀ ਉਸ ਟਾਈਮ। ਅਤੇ ਕਹਿੰਦਾ ਜਦੋਂ ਮੈਂ ਉਸ ਹਾਈਵੇ 'ਤੇ ਚੜ੍ਹਿਆ, ਲਗਭਗ ਅੱਧਾ ਘੰਟਾ ਤਾਂ ਬਿਲਕੁਲ ਸਹੀ ਚੱਲਦਾ ਰਿਹਾ, ਪਰ ਅੱਧੇ ਘੰਟੇ ਬਾਅਦ ਮੈਨੂੰ ਇਹ ਫੀਲ ਹੋਣ ਲੱਗ ਗਿਆ ਕਿ ਕੁਛ ਅਜੀਬ ਹੋ ਰਿਹਾ, ਜਿਵੇਂ ਕਿ ਟਾਈਮ ਰੁਕ ਗਿਆ ਹੁੰਦਾ, ਬਹੁਤ ਹੌਲੀ ਚੱਲਣ ਲੱਗ ਰਿਹਾ। ਕਹਿੰਦਾ ਮੈਨੂੰ ਇੱਕ ਵਾਰ ਤਾਂ ਫੀਲ ਹੋਇਆ ਜਿਵੇਂ ਕਿ ਟਰੱਕ 'ਤੇ ਕੁਛ ਆ ਕੇ ਲੱਗਿਆ ਹੁੰਦਾ। ਕਹਿੰਦਾ ਪਰ ਜਦੋਂ ਮੈਂ ਆਪਣੇ ਆਲੇ ਦੁਆਲੇ ਰੀਅਰ ਵਿਊ ਮਿਰਰ ਦੇ ਵਿੱਚ ਦੇਖਿਆ ਤਾਂ ਕੁਛ ਵੀ ਨਹੀਂ ਹੋਇਆ ਸੀ, ਸਭ ਕੁਛ ਸਹੀ ਚੱਲ ਰਿਹਾ ਸੀ। ਬਟ ਐਵੇਂ ਜ਼ਰੂਰ ਹੋ ਰਿਹਾ ਸੀ ਜਿਵੇਂ ਕਿ ਮੈਂ ਬਹੁਤ ਜ਼ਿਆਦਾ ਹੌਲੀ ਡਰਾਈਵ ਕਰ ਰਿਹਾ। ਮੈਂ ਆਪਣੀ ਸਪੀਡ ਲਿਮਿਟ ਵੀ ਸਪੀਡ ਵੀ ਦੇਖੀ, ਕਹਿੰਦਾ ਸਪੀਡ ਵੀ ਮੈਂ ਅਰਾਊਂਡ ਸੌ ਦੇ ਕਰੀਬ ਚੱਲ ਰਿਹਾ ਸੀ, ਬਟ ਫਿਰ ਵੀ ਐਵੇਂ ਕਿਉਂ ਲੱਗ ਰਿਹਾ ਸੀ ਕਿ ਮੈਂ ਬਹੁਤ ਜ਼ਿਆਦਾ ਹੌਲੀ ਟਰੱਕ ਚਲਾ ਰਿਹਾ। ਅਤੇ ਕਹਿੰਦਾ ਐਵੇਂ ਕਰਦੇ ਕਰਦੇ ਕਹਿੰਦਾ ਮੈਂ ਥੋੜ੍ਹਾ ਟਾਈਮ ਅੱਗੇ ਲੰਘਿਆ, ਆਲੇ ਦੁਆਲੇ ਬਿਲਕੁਲ ਸੁੰਨਸਾਨ ਸੀ, ਨਾ ਕੋਈ ਡਰਾਈਵਰ, ਲਾਈਟ ਦਾ ਤਾਂ ਤੁਸੀਂ ਨਾ ਪੁੱਛੋ ਹੀ ਨਾ ਕਿ ਹਾਂ ਹਾਈਵੇ 'ਤੇ ਕੋਈ ਲਾਈਟ ਹੋਊਗੀ ਉੱਥੇ, ਨਾ ਕੋਈ ਹੋਰ ਟਰੱਕ ਲੰਘਿਆ, ਨਾ ਕੋਈ ਟਰੱਕ ਆਇਆ, ਅਤੇ ਮੈਂ ਇਕੱਲਾ ਹੀ ਉਸ ਰੋਡ 'ਤੇ ਜਾ ਰਿਹਾ ਸੀ।
ਅਤੇ ਕਹਿੰਦਾ ਮੈਨੂੰ ਉਸ ਤੋਂ ਬਾਅਦ ਐਵੇਂ ਲੱਗਿਆ ਕਿ ਹਾਂ ਸ਼ਾਇਦ ਮੈਨੂੰ ਕੁਛ ਯਾਦ ਹੀ ਨਹੀਂ ਹੋਇਆ ਕੀ ਆ। ਮੈਨੂੰ ਐਗਜ਼ੈਕਟ ਕਹਿੰਦਾ ਉਦੋਂ ਪਤਾ ਲੱਗਿਆ ਕਿ ਹਾਂ ਮੈਂ ਇੱਕ ਗੈਸ ਸਟੇਸ਼ਨ 'ਤੇ ਆ ਕੇ ਰੁਕ ਗਿਆ, ਜਿਹੜਾ ਕਿ ਹਾਈਵੇ ਸਿਕਸਟੀ ਥ੍ਰੀ ਤੋਂ ਟੱਪ ਕੇ ਆਉਂਦਾ। ਮੈਂ ਉੱਥੇ ਗੈਸ ਸਟੇਸ਼ਨ 'ਤੇ ਜਾ ਕੇ ਰੁਕਿਆ, ਉੱਥੇ ਕੁਛ ਖਾਣ ਪੀਣ ਲਈ ਉਹਨੇ ਲਿਆ ਅਤੇ ਜਦੋਂ ਹੀ ਲੈ ਕੇ ਉਹ ਵਾਪਿਸ ਟਰੱਕ ਦੇ ਵਿੱਚ ਆਇਆ ਤਾਂ ਉਹਨੇ ਦੇਖਿਆ ਕਿ ਉਹਦੇ ਟਰੱਕ ਦਾ ਡੋਰ ਖੁੱਲ੍ਹਾ ਪਿਆ ਸੀ, ਲੋਕ ਨਹੀਂ ਲੱਗਿਆ ਹੋਇਆ ਸੀ। ਅਤੇ ਕਹਿੰਦਾ ਮੈਂ ਦੇਖ ਕੇ ਹੈਰਾਨ ਹੋ ਗਿਆ ਕਿ ਮੈਂ ਤਾਂ ਲੋਕ ਲਾ ਕੇ ਗਿਆ। ਕਹਿੰਦਾ ਪਰ ਫਿਰ ਮੈਂ ਸੋਚਿਆ ਸ਼ਾਇਦ ਭੁਲੇਖੇ ਨਾਲ ਮੈਂ ਇਹਨੂੰ ਖੁੱਲ੍ਹਾ ਛੱਡ ਗਿਆ ਹੋਵਾਂ। ਅਤੇ ਐਵੇਂ ਹੀ ਕਰਦੇ ਕਰਦੇ ਕਹਿੰਦਾ ਮੈਂ ਚਲ ਠੀਕ ਆ, ਮੈਂ ਟਰੱਕ ਦੇ ਅੰਦਰ ਵੜਿਆ ਅਤੇ ਜਦੋਂ ਮੈਂ ਵੜਿਆ ਕਹਿੰਦਾ ਮੈਨੂੰ ਅਜੀਬ ਜਿਹੀ ਨਾ ਅੰਦਰੋਂ ਖੁਸ਼ਬੂ ਆਈ। ਖੁਸ਼ਬੂ ਐਵੇਂ ਕਹਿੰਦਾ ਜਿਵੇਂ ਕੁਛ ਫਰੈਗਰੈਂਸ ਛਿੜਕੀ ਗਈ ਹੁੰਦੀ ਆ ਜਾਂ ਫਿਰ ਕੋਈ ਕਿਸੇ ਪਾਊਡਰ ਦੀ ਖੁਸ਼ਬੂ ਆਈ ਹੁੰਦੀ ਆ। ਅਤੇ ਕਹਿੰਦਾ ਜਦੋਂ ਮੈਨੂੰ ਖੁਸ਼ਬੂ ਆਈ ਤਾਂ ਮੈਂ ਹੈਰਾਨ ਹੋ ਗਿਆ। ਕਹਿੰਦਾ ਫਿਰ ਵੀ ਮੈਂ ਆਲੇ ਦੁਆਲੇ ਥੋੜ੍ਹਾ ਜਿਹਾ ਧਿਆਨ ਨਾਲ ਦੇਖਿਆ ਕਿ ਕੁਛ ਹੋਇਆ ਤਾਂ ਨਹੀਂ ਜਾਂ ਫਿਰ ਕੁਛ ਅੰਦਰ ਤਾਂ ਨਹੀਂ ਆਇਆ ਹੈ ਨਾ, ਜਾਂ ਫਿਰ ਕੋਈ ਹੋਰ ਬੰਦਾ ਨਾ ਐਂਟਰ ਹੋ ਗਿਆ ਹੋਵੇ। ਤਾਂ ਉਹਨੇ ਦੇਖਿਆ ਕਿ ਟਰੱਕ ਦੇ ਡੈਸ਼ਬੋਰਡ 'ਤੇ ਜਿਵੇਂ ਕਿਸੇ ਨੇ ਕੁਛ ਟੱਚ ਕੀਤਾ ਹੁੰਦਾ ਜਾਂ ਫਿਰ ਥੋੜ੍ਹੇ ਪਸੀਨੇ ਵਾਲੇ ਹੱਥ ਨਾਲ ਜਾਂ ਗਿੱਲੇ ਹੱਥ ਨਾਲ ਕੁਛ ਹੱਥ ਲੱਗਿਆ ਹੁੰਦਾ। ਕਹਿੰਦਾ ਪਰ ਮੈਂ ਹੱਥ ਦੇਖ ਕੇ ਹੈਰਾਨ ਹੋ ਗਿਆ ਕਿਉਂਕਿ ਉਹ ਹੱਥ ਦਾ ਸਾਈਜ਼ ਬਹੁਤ ਛੋਟਾ ਸੀ, ਜਿਵੇਂ ਕਿਸੇ ਬੱਚੇ ਦਾ ਹੋਵੇ। ਕਹਿੰਦਾ ਉਸ ਟਾਈਮ ਮੈਂ ਡਰ ਗਿਆ ਕਿ ਰਾਤ ਨੂੰ ਤਿੰਨ ਸਾਢੇ ਤਿੰਨ ਵਜੇ ਜਦੋਂ ਮੈਂ ਇਸ ਗੈਸ ਸਟੇਸ਼ਨ 'ਤੇ ਹਾਂ ਤਾਂ ਕੋਈ ਐਂਟਰ ਕਿਵੇਂ ਹੋ ਸਕਿਆ। ਮੰਨ ਲੈਂਦਾ ਕਿ ਕੋਈ ਬੰਦਾ ਹੋਵੇ ਜਾਂ ਕੁਛ ਹੋਰ ਜਿਸਨੇ ਅੰਦਰ ਐਂਟਰੀ ਕੀਤੀ, ਬਟ ਇਹ ਬੱਚੇ ਦਾ ਹੱਥ ਕਿਵੇਂ ਆ ਗਿਆ। ਕਹਿੰਦਾ ਉਸ ਟਾਈਮ ਤਾਂ ਕਹਿੰਦਾ ਮੈਂ ਸੱਚੀ ਦੱਸਾਂ ਮੈਂ ਕੰਬ ਗਿਆ। ਕਹਿੰਦਾ ਮੈਂ ਦੇਖਿਆ ਆਲੇ ਦੁਆਲੇ ਇੱਕ ਦੋ ਟਰੱਕ ਹੋਰ ਖੜ੍ਹੇ ਸੀ। ਕਹਿੰਦਾ ਉਹਨਾਂ 'ਚੋਂ ਮੈਂ ਇੱਕ ਟਰੱਕ ਦਾ ਦਰਵਾਜ਼ਾ ਖੜਕਾਇਆ, ਮੋਸਟ ਪ੍ਰੋਬਬਲੀ ਕੋਈ ਅੰਦਰ ਸੁੱਤਾ ਹੋਊਗਾ। ਕਹਿੰਦਾ ਜਦੋਂ ਮੈਂ ਖੜਕਾਇਆ ਤਾਂ ਟਰੱਕ ਦੇ ਵਿੱਚੋਂ ਇੱਕ ਬਜ਼ੁਰਗ ਡਰਾਈਵਰ ਸੀ ਕੋਈ ਆਪਣਾ ਪੰਜਾਬੀ, ਉਹ ਉੱਠ ਕੇ ਬਾਹਰ ਆਇਆ ਵੀ ਹਾਂ ਕੀ ਗੱਲ ਹੋ ਗਈ, ਕਿਉਂ ਤੰਗ ਕਰਿਆ। ਅਤੇ ਕਹਿੰਦਾ ਮੈਂ ਉਹਨੂੰ ਆਪਣੀ ਸਾਰੀ ਸਟੋਰੀ ਦੱਸੀ ਅਤੇ ਜਦੋਂ ਕਹਿੰਦਾ ਮੈਂ ਉਹਨੂੰ ਕਿਹਾ ਕਿ ਵੀ ਟਰੱਕ ਦੇ ਵਿੱਚ ਕੋਈ ਵੜਿਆ ਜਿਵੇਂ ਕਿਸੇ ਬੱਚੇ ਦੇ ਹੱਥ ਦਾ ਨਿਸ਼ਾਨ ਹੁੰਦਾ, ਅਤੇ ਕਹਿੰਦਾ ਵੀ ਕੁਛ ਹੋਇਆ ਤੁਹਾਡੇ ਸਾਹਮਣੇ ਜਾਂ ਕੋਈ ਆਇਆ ਤਾਂ ਨਹੀਂ, ਜਾਂ ਤੁਹਾਡੇ ਨਾਲ ਕੋਈ ਬੱਚਾ ਤਾਂ ਨਹੀਂ ਹੈਗਾ, ਜਾਂ ਫਿਰ ਜਿਹੜਾ ਨਾਲ ਟਰੱਕ ਖੜ੍ਹਾ ਕਿਸੇ ਹੋਰ ਨਾਲ ਕੋਈ ਬੱਚਾ ਤਾਂ ਨਹੀਂ ਹੈਗਾ ਵੀ ਜਿਹੜਾ ਅੰਦਰ ਆ ਕੇ ਵਾਪਸ ਮੁੜਿਆ। ਤਾਂ ਉਸ ਬਜ਼ੁਰਗ ਨੇ ਕਿਹਾ ਕਿ ਚੱਲ ਦਿਖਾ ਮੈਨੂੰ ਕਿੱਥੇ ਹੱਥ। ਅਤੇ ਜਦੋਂ ਉਹ ਉਸਦੇ ਟਰੱਕ ਦੇ ਵਿੱਚ ਵੜੇ ਤਾਂ ਉਹਨੂੰ ਉੱਥੇ ਕੋਈ ਨਿਸ਼ਾਨ ਨਹੀਂ ਲੱਭਿਆ। ਅਤੇ ਉਹ ਬਜ਼ੁਰਗ ਨੇ ਕਿਹਾ, ਕਹਿੰਦਾ ਵੀ ਸੱਚੀ ਗੱਲ ਦੱਸਾਂ ਕਿ ਇਹ ਤੇਰਾ ਕੋਈ ਭੁਲੇਖਾ ਨਹੀਂ ਹੈਗਾ, ਮੈਂ ਇਸ ਗੱਲ ਨੂੰ ਮੰਨਦਾ। ਕਹਿੰਦਾ ਮੈਂ ਪਿਛਲੇ ਤੀਹ ਸਾਲ ਤੋਂ ਟਰੱਕ ਹੀ ਚਲਾ ਰਿਹਾ। ਕਹਿੰਦਾ ਤੂੰ ਹਾਈਵੇ ਸਿਕਸਟੀ ਥ੍ਰੀ ਤੋਂ ਟਰੱਕ 'ਤੇ ਆਇਆ ਹੋਵੇਂਗਾ। ਅਤੇ ਕਹਿੰਦਾ ਹਾਂ। ਕਹਿੰਦਾ ਜਿਹੜਾ ਬੰਦਾ ਵੀ ਹਾਈਵੇ ਸਿਕਸਟੀ ਥ੍ਰੀ ਤੋਂ ਆਉਂਦਾ, ਇਸ ਗੈਸ ਸਟੇਸ਼ਨ 'ਤੇ ਰੁਕਦਾ, ਜਾਂ ਫਿਰ ਕੋਈ ਵੀ ਮੇਰੇ ਨਾਲ ਖੁਦ ਨਾਲ ਹੋਇਆ ਤਾਂ ਉਹਨਾਂ ਨਾਲ ਕੋਈ ਨਾ ਕੋਈ ਐਵੇਂ ਦਾ ਅਜੀਬ ਇੰਸੀਡੈਂਟ ਹੁੰਦਾ ਹੀ ਆ। ਹੁਣ ਇਹ ਨਹੀਂ ਪਤਾ ਹੈਗਾ ਕਿ ਹਾਈਵੇ ਸਿਕਸਟੀ ਥ੍ਰੀ 'ਤੇ ਹੋਇਆ ਕੀ ਹੈ। ਉਹ ਬੰਦੇ ਨੇ ਕੀ ਕੀਤਾ, ਕਹਿੰਦਾ ਫਿਰ ਉਸ ਰਾਤ ਤਾਂ ਕਹਿੰਦਾ ਮੈਨੂੰ ਟਰੱਕ ਦੇ ਵਿੱਚ ਵੜਨ ਤੋਂ ਡਰ ਲੱਗਿਆ ਹੋਇਆ ਸੀ, ਪਰ ਫਿਰ ਵੀ ਉਸ ਬਜ਼ੁਰਗ ਨੇ ਦਿਲਾਸਾ ਦਿੱਤਾ ਕਿ ਹਾਂ ਹੁਣ ਕੋਈ ਪਰਵਾਹ ਨਾ ਕਰ, ਹੁਣ ਤੂੰ ਆਰਾਮ ਨਾਲ ਉੱਥੇ ਸੌਂ ਸਕਦਾ। ਕਹਿੰਦਾ ਮੈਂ ਸੌਂ ਗਿਆ, ਕਹਿੰਦਾ ਚੱਲ ਸਭ ਸਹੀ ਰਿਹਾ। ਕਹਿੰਦਾ ਵਾਪਿਸ ਆ ਕੇ ਮੈਂ ਕਹਿੰਦਾ ਇੱਕ ਦੋ ਹੋਰ ਟਰੱਕ ਡਰਾਈਵਰਾਂ ਜਿਨ੍ਹਾਂ ਨੂੰ ਮੈਂ ਜਾਣਦਾ ਸੀ ਜਾਂ ਮੇਰੇ ਨਾਲ ਉਸ ਕੰਪਨੀ ਦੇ ਵਿੱਚ ਕੰਮ ਕਰਦੇ ਸੀ ਜਾਂ ਫਿਰ ਜਿਹੜੇ ਬਜ਼ੁਰਗ ਸੀ ਉੱਥੇ, ਮੈਂ ਕਹਿੰਦਾ ਪੁੱਛਿਆ ਕਈਆਂ ਤੋਂ ਵੀ ਹਾਈਵੇ ਸਿਕਸਟੀ ਥ੍ਰੀ, ਤਾਂ ਮੈਨੂੰ ਹਰ ਬੰਦੇ ਨੇ ਇਹ ਰੋਕਿਆ ਕਿ ਹਾਈਵੇ ਸਿਕਸਟੀ ਥ੍ਰੀ ਤੋਂ ਤੂੰ ਦੁਬਾਰਾ ਨਾ ਜਾਈਂ, ਕਿਉਂਕਿ ਉੱਥੇ ਕੋਈ ਵੀ ਮੋਸਟਲੀ ਟਰੱਕ ਡਰਾਈਵਰ ਨਹੀਂ ਜਾਂਦੇ। ਕਹਿੰਦੇ ਅਸਲ ਦੇ ਵਿੱਚ ਕਹਿੰਦਾ ਮੈਨੂੰ ਪਤਾ ਚੱਲਿਆ, ਮਤਲਬ ਇਹ ਕੋਈ ਰਿਐਲਿਟੀ ਪਤਾ ਨਹੀਂ ਹੈਗੀ ਆ, ਪਤਾ ਨਹੀਂ ਹੈਗੀ। ਅਸਲ ਦੇ ਵਿੱਚ ਉਹਨਾਂ ਦੇ ਵਿੱਚੋਂ ਇੱਕ ਬਜ਼ੁਰਗ ਨੇ ਦੱਸਿਆ, ਕਹਿੰਦਾ ਕਿ ਅੱਜ ਤੋਂ ਕੁਛ ਵੀਹ ਕੁ ਸਾਲ ਪਹਿਲਾਂ ਕੋਈ ਟਰੱਕ ਡਰਾਈਵਰ ਸੀ, ਫੀਮੇਲ, ਕੋਈ ਲੇਡੀ ਜਿਹੜੀ ਡਰਾਈਵ ਕਰਦੀ ਹੁੰਦੀ ਸੀ, ਅਤੇ ਉਹ ਸਿੰਗਲ ਮਦਰ, ਜਿਵੇਂ ਕਹਿ ਸਕਦੇ ਸਿੰਗਲ ਮਦਰ ਸੀ, ਕੋਈ ਹੋਰ ਉਹਨਾਂ ਦਾ ਅੱਗੇ ਪਿੱਛੇ ਰਹਿਣ ਵਾਲਾ ਨਹੀਂ ਹੈਗਾ ਸੀ। ਤਾਂ ਉਹ ਕੀ ਕਰਦੀ ਸੀ, ਆਪਣੇ ਬੱਚੇ ਨੂੰ ਉਸ ਟਰੱਕ ਦੇ ਵਿੱਚ ਨਾਲ ਲੈ ਜਾਂਦੀ ਸੀ ਅਤੇ ਆਪਣਾ ਕੰਮ ਵੀ ਕਰਦੀ ਸੀ ਅਤੇ ਨਾਲ ਨਾਲ ਉਹਨੂੰ ਉੱਥੇ ਨਾਲ ਰੱਖਦੀ ਸੀ ਆਪਣੇ। ਅਤੇ ਕਹਿੰਦਾ ਵੀ ਉਹਨਾਂ ਦਾ ਰਾਤ ਨੂੰ ਆਉਂਦੇ ਆਉਂਦੇ ਐਕਸੀਡੈਂਟ ਹੋ ਗਿਆ ਸੀ, ਜਿਹਦੇ ਵਿੱਚੋਂ ਕਹਿੰਦੇ ਉਹਦੀ ਲੇਡੀ ਦੀ ਤਾਂ ਲਾਸ਼ ਮਿਲ ਗਈ, ਬਟ ਉਸ ਬੱਚੇ ਦੀ ਹਜੇ ਤੱਕ ਨਹੀਂ ਮਿਲੀ। ਇਹ ਪਤਾ ਨਹੀਂ, ਕਹਿੰਦਾ ਮੈਂ ਸਰਚ ਵੀ ਕਰਕੇ ਦੇਖਿਆ, ਗੂਗਲ ਵੀ ਕਰਕੇ ਦੇਖਿਆ, ਕਹਿੰਦਾ ਮੈਂ ਬੜਾ ਕੁਝ ਦੇਖਿਆ, ਬਟ ਮੈਨੂੰ ਇਹ ਸਟੋਰੀ ਕਿਤੇ ਮਿਲੀ ਨਹੀਂ ਕਿ ਐਵੇਂ ਦਾ ਕੁਛ ਹੋਇਆ। ਪਰ ਉਹ ਬਜ਼ੁਰਗ ਬੜੇ ਯਕੀਨ ਨਾਲ ਕਹਿ ਰਿਹਾ ਸੀ ਕਿ ਐਵੇਂ ਹੀ ਹੋਇਆ। ਪਤਾ ਨਹੀਂ ਇਹ ਗੱਲ ਸੱਚ ਹੈ ਜਾਂ ਫਿਰ ਨਹੀਂ ਸੱਚ, ਬਟ ਇਹ ਗੱਲ ਹੈਗੀ ਤਾਂ ਇੱਕ ਤਰ੍ਹਾਂ ਦੀ ਦਿਲ ਹਿਲਾਉਣ ਵਾਲੀ ਗੱਲ ਆ ਜਿਹੜੀ ਕਿ ਉਹਨੇ ਆਪਣੀ ਸਟੋਰੀ ਦੇ ਵਿੱਚ ਦੱਸੀ। ਤੁਹਾਨੂੰ ਕੀ ਲੱਗਦਾ ਹੈ ਨਾ ਕਿ ਇਹ ਗੱਲ ਕਿੰਨੀ ਕੁ ਸੱਚ ਆ ਜਾਂ ਫਿਰ ਕਿੰਨੀ ਕੁ ਝੂਠੀ ਆ? ਜਿਹੜਾ ਹੋਰ ਵੀ ਟਰੱਕ ਡਰਾਈਵਰ ਇਸ ਵੀਡੀਓ ਨੂੰ ਦੇਖ ਰਿਹਾ, ਕਿ ਤੁਸੀਂ ਕਦੇ ਹਾਈਵੇ ਸਿਕਸਟੀ ਥ੍ਰੀ ਤੋਂ ਆਏ ਹੋ ਜਾਂ ਫਿਰ ਨਹੀਂ ਆਏ? ਜੇ ਆਏ ਹੋ ਤਾਂ ਕੋਈ ਐਵੇਂ ਦਾ ਇੰਸੀਡੈਂਟ ਹੋਇਆ ਜਾਂ ਨਹੀਂ ਹੋਇਆ? ਜੇ ਕਿਸੇ ਹੋਰ ਵਿਊਅਰ ਨੇ, ਕਿਸੇ ਹੋਰ ਦੋਸਤ ਨੇ, ਵੀਰ ਭੈਣ ਭਰਾ ਕਿਸੇ ਨੇ ਆਪਣੀ ਸਟੋਰੀ ਸਾਨੂੰ ਦੱਸਣੀ ਹੋਵੇ ਜਿਹੜੀ ਕਿ ਅਸੀਂ ਵੀਡੀਓ ਦੇ ਵਿੱਚ ਸੁਣਾ ਸਕੀਏ, ਪਰ ਐਟਲੀਸਟ ਉਹ ਸੱਚੀ ਹੋਵੇ, ਜੇ ਹੈਗੀ ਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ, ਜਾਂ ਫਿਰ ਸਾਨੂੰ ਇੰਸਟਾਗ੍ਰਾਮ 'ਤੇ ਜਾਂ ਟਿਕਟੋਕ 'ਤੇ ਡਾਇਰੈਕਟ ਮੈਸੇਜ ਕਰ ਦਿਓ, ਜਿਹਦੇ ਵਿੱਚ ਅਸੀਂ ਤੁਹਾਡੀ ਸਟੋਰੀ ਨੂੰ ਇਸ ਵੀਡੀਓ ਦੇ ਵਿੱਚ YouTube 'ਤੇ ਇੱਕ ਵੀਡੀਓ ਬਣਾ ਕੇ ਜ਼ਰੂਰ ਦੱਸਾਂਗੇ। ਜਿਨ੍ਹਾਂ ਨੇ ਹੁਣ ਤੱਕ ਤੱਕ ਵੀਡੀਓ ਦੇਖੀ, ਇੰਨਾ ਟਾਈਮ ਆਪਣਾ ਸਪੈਂਡ ਕੀਤਾ ਆ, ਤਾਂ ਉਹ ਦਸ ਸੈਕਿੰਡ ਹੋਰ ਲਾ ਕੇ ਕੋਈ ਕਮੈਂਟ ਜ਼ਰੂਰ ਕਰਕੇ ਜਾਓ। ਕੋਈ ਗੱਲ, ਕੋਈ ਸੁਝਾਅ ਹੁੰਦਾ, ਕੋਈ ਸਲਾਹ ਹੁੰਦੀ ਆ ਤਾਂ ਤੁਸੀਂ ਜ਼ਰੂਰ ਦੱਸੋ, ਕੋਈ ਕੰਪਲੇਂਟ ਹੈਗੀ ਆ ਤਾਂ ਜ਼ਰੂਰ ਦੱਸੋ, ਜਾਂ ਫਿਰ ਕੋਈ ਨਾ ਕੋਈ ਤੁਸੀਂ ਇਮੋਜੀ ਪੋਸਟ ਕਰ ਦਿਓ ਜਿਹਦੇ ਨਾਲ ਸਾਨੂੰ ਹੌਸਲਾ ਮਿਲੂਗਾ ਕਿ ਬਹੁਤ ਸਾਰੇ ਵਿਊਅਰ ਵੀਡੀਓ ਦੇ ਐਂਡ ਤੱਕ ਪਹੁੰਚੇ ਨੇ। ਜਿਨ੍ਹਾਂ ਨੇ ਸਪੋਰਟ ਕੀਤੀ ਹੈ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨੀ ਆ, ਬਟ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰਿਆਂ ਨੇ ਹੀ ਕਰਨਾ, ਸਬਸਕ੍ਰਾਈਬ ਕਰੋਗੇ ਤਾਂ ਹੀ ਵੀਡੀਓ ਹੋਰ ਵਿਊਅਰਾਂ ਤੱਕ ਜਾਊਗੀ ਅਤੇ ਆਪਾਂ ਹੋਰ ਵੀਡੀਓ ਬਣਾਉਣ ਦੇ ਵਿੱਚ ਸਮਰੱਥ ਹੋਵਾਂਗੇ। ਤੁਸੀਂ ਦੇਖ ਰਹੇ ਹੋ Thinkverse Punjabi ਚੈਨਲ, ਦੁਬਾਰਾ ਵੀ ਦੇਖਦੇ ਰਹੋ, ਹਰ ਹਫਤੇ ਇੱਕ ਜਾਂ ਦੋ ਵੀਡੀਓਆਂ ਜ਼ਰੂਰ ਆਉਣਗੀਆਂ। ਅਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਨੂੰ ਦੇਖਿਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।